ਅਨਿਕੁਲੀ ਜੀ ਨਾਕਾ ਲਾਇਆ ਗਿਆ ਹੈ ਹੈਡੋ ਚੌਂਕੀ ਦੇ ਸਾਹਮਣੇ ਕੀ ਪਰਪਸ ਹੈ ਜਿਹਨਾਂ ਨਾਕਾ ਲਾਇਆ ਗਿਆ ਗੁੱਡ ਮਾਰਨਿੰਗ ਸਾਡਾ ਇੱਥੇ ਨਾਕੇ ਦਾ ਮੇਨ ਪਰਪਸ ਹੈਗਾ ਜਿਹੜੀਆਂ ਗੱਡੀਆਂ ਓਵਰ ਸਪੀਡ ਆਉਂਦੀਆਂ ਸਾਨੂੰ ਮਾਨਯੋਗ ਸਾਡੇ ਏਡੀਜੀਪੀ ਸਾਹਿਬ ਟ੍ਰੈਫਿਕ ਸਾਡੇ ਐਸਐਸਪੀ ਮੈਡਮ ਅਮਨੀਤ ਕੌਰ ਜੀ ਉਹਨਾਂ ਦੇ ਡਿਸ਼ਨ ਨਾਲ ਦੇਸ਼ਾਂ ਦੇ ਹੇਠ ਅੱਜ ਅਸੀਂ ਹੈਟੋ ਦੇ ਕੋਲ ਲੁਧਿਆਣਾ ਚੰਡੀਗੜ੍ਹ ਹਾਈਵੇ ਦੇ ਉੱਤੇ ਨਾਕਾ ਲਾਇਆ ਜਿਸ ਦੇ ਵਿੱਚ ਅਸੀਂ ਜਿਹੜੀਆਂ ਓਵਰ ਸਪੀਡ ਗੱਡੀਆਂ ਨੇ ਆਪਣੇ ਜੜੀਆਂ ਸਪੀਡ ਆ ਇੱਥੇ ਆਪਣੇ ਹਾਈਵੇ ਦੀ 80 ਆ ਜਿਹੜੀਆਂ 80 ਤੋਂ ਉੱਪਰ ਗੱਡੀਆਂ ਹੁੰਦੀਆਂ 90 ਪਲੱਸ 100 ਉਹਨਾਂ ਦਾ ਅਸੀਂ ਓਵਰ ਸਪੀਡਿੰਗ ਦੇ ਚਲਾਨ ਕਰ ਰਹੇ ਹਾਂ ਇਹ ਜਿਹੜਾ ਨਾਕਾ ਲਾਇਆ ਗਿਆ ਇਹ ਪਹਿਲੀ ਵਾਰ ਲਗਾਇਆ ਗਿਆ ਓਵਰ ਸਪੀਡ ਦਾ ਜਾਂ ਪਹਿਲਾਂ ਵੀ ਇਹ ਨਾਕਾ ਚੱਲ ਰਹੇ ਨਹੀਂ ਮੇਰੀ ਤਨਾਕੀ ਹੈ ਜੇ ਲਾਸਟ ਵੀਕ ਤੋਂ ਹੋਈ ਹੈ ਮੇਰੀ ਤਨਾਕੀ ਦੇ ਵਿੱਚ ਅੱਜ ਮੇਰਾ ਇੱਥੇ ਪਹਿਲਾ ਨਾਕਾ ਆਇਆ ਪਹਿਲਾਂ ਵੀ ਰੁਟੀਨ ਦੇ ਵਿੱਚ ਨਾਕੇ ਲੱਗਦੇ ਰਹੇ ਨੇ ਅਸੀਂ ਬਦਲ-ਬਦਲ ਕੇ ਕਦੇ ਖੰਨਾ ਦਿੱਲੀ ਹਾਈਵੇ ਦੇ ਉੱਤੇ ਔਰ ਕਦੇ ਇਸ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ ਅਸੀਂ ਬਦਲ-ਬਦਲ ਕੇ ਰੁਟੀਨ ਦੇ ਵਿੱਚ ਨਾਕਾ ਲਗਾਉਂਦੇ ਰਹਿੰਨੇ ਤੇ ਇਹਨਾਂ ਗੱਟੀਆਂ ਦਾ ਅਸੀਂ ਓਵਰ ਸਪੀਡਿੰਗ ਦੇ ਚਲਾਨ ਮੈਕਸਿਮ ਨੂੰ ਕਰਦੇ ਹਾਂ ਨਾਕਿਆਂ 'ਤੇ ਇਹ ਮੁਹਿੰਮ ਅੱਗੇ ਵੀ ਜਾਰੀ ਰਹੂਗੀ ਜੀ ਸਰ ਬਿਲਕੁਲ ਆਉਣ ਵਾਲੇ ਦਿਨਾਂ 'ਚ ਜਿੰਨ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਵੀ ਹਾਈਵੇ ਦੇ ਉੱਤੇ ਓਵਰ ਸਪੀਡਿੰਗ ਦੇ ਐਕਸੀਡੈਂਟ ਹੁੰਦੇ ਨੇ ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਤੇ ਲੋਕਾਂ ਨੂੰ ਵੇਅਰ ਕਰਨ ਲਈ ਇਸ ਤਰ੍ਹਾਂ ਦੇ ਨਾਕਾ ਨਾਕੇ ਕੰਟੀਨਿਊ ਅੱਗੇ ਵੀ ਕੰਟੀਨਿਊ ਦੱਸ ਜਿਸ ਤਰ੍ਹਾਂ ਕਿ ਬੱਚੇ ਵੀ ਅੱਜ ਕੱਲ ਛੋਟੀ ਉਮਰ ਦੇ ਬੱਚੇ ਵੀ ਗੱਡੀਆਂ ਲੈ ਕੇ ਘੁੰਮਦੇ ਬਿਲਕੁਲ ਸਰ ਉਹਨਾਂ ਮਾਪਿਆਂ ਨੂੰ ਅਸੀਂ ਖਾਸ ਤੌਰ ਤੇ ਹਦਾਇਤ ਕਰਨਾ ਚਾਹੁੰਦੇ ਹਾਂ ਵੀ ਜਿਹੜੇ 18 ਸਾਲ ਤੋਂ ਛੋਟੇ ਵਿਦਾਊਟ ਲਾਇਸੈਂਸ ਲੈ ਕੇ ਗੱਡੀ ਚਲਾਉਂਦੇ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਆਪਣੇ ਬੱਚਿਆਂ ਨੂੰ ਵਾਹਨ ਨਾ ਫੜਾਓ ਕਿਉਂਕਿ ਹੁਣ ਨਵੇਂ ਕਾਨੂੰਨਾਂ ਦੇ ਮੁਤਾਬਕ ਜਿਹੜਾ ਬੱਚਾ 18 ਸਾਲ ਤੋਂ ਛੋਟਾ ਗੱਡੀ ਚਲਾਉਂਦਾ ਉਹਦਾ ਐਕਸੀਡੈਂਟ ਜੇਕਰ ਹੋ ਜਾਂਦਾ ਹੈ ਤਾਂ ਉਹਦੇ ਵਿੱਚ ਬੱਚੇ ਦੇ ਨਾਲ ਨਾਲ ਉਸਦੇ ਮਾਪਿਓ ਨੂੰ ਵੀ ਸਜ਼ਾ ਦੀ ਪ੍ਰੋਵੀਜ਼ਨ ਹੋ ਗਈ ਹੈ ਇਸ ਲਈ ਅਸੀਂ ਉਹਨਾਂ ਨੂੰ ਹਦਾਇਤ ਕਰਦੇ ਹਾਂ ਵੀ ਇਸ ਤਰ੍ਹਾਂ ਬੱਚਿਆਂ ਦੀ ਜ਼ਿੰਦਗੀ ਔਰ ਆਮ ਪਬਲਿਕ ਦੀ ਜ਼ਿੰਦਗੀ ਨਾਲ ਖਲਵਾੜ ਨਾ ਕਰੋ ਬੱਚਿਆਂ ਨੂੰ ਵਹਾਈਕਲ ਨਾ ਫੜਾਓ ਜਿਸ ਤਰ੍ਹਾਂ ਤੁਸੀਂ ਕਹਿ ਵੀ ਜਿਵੇਂ ਓਵਰ ਸਪੀਡ ਗੱਡੀਆਂ ਚੱਲਦੀਆਂ ਨੇ ਓਵਰ ਸਪੀਡ ਚਲਾਉਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਓਵਰ ਸਪੀਡ ਵਾਲਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਆਂ ਵੀ ਆਪਣੀ ਜਿਹੜੀ ਰੋਡ ਦੇ ਉੱਤੇ ਸਪੀਡ ਲਿਮਿਟ ਰੱਖੀ ਹੁੰਦੀ ਆ ਉਹਦੇ ਅਕੋਰਡਿੰਗ ਗੱਡੀ ਚਲਾਓ ਤੇ ਸੜਕ ਦੇ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਆਪਾਂ ਮਨੁੱਖੀ ਜ਼ਿੰਦਗੀਆਂ ਨੂੰ ਬਚਾ ਸਕੀਏ। ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਲਦੀਆਂ ਕੀ